ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਹ ਦਿਨ ਹੈਗਾ ਮੰਗਲਵਾਰ ਦਾ, ਦੁਪਹਿਰ ਦਾ ਟਾਈਮ ਹੋ ਗਿਆ ਸੀਗਾ ਇੱਕ ਵਜੇ ਦਾ। ਇਹ ਦੁਪਹਿਰ ਦਾ ਟਾਈਮ ਤਾਂ ਹੋ ਗਿਆ ਸੀਗਾ, ਅੱਜ ਕੱਪੜੇ ਮੇਰੇ ਬਹੁਤ ਸੀਗੇ ਧੋਣ ਵਾਲੇ ਅਤੇ ਥੋੜ੍ਹੀ ਧੋਤੇ ਸੀਗੇ ਅਤੇ ਆਪਣੀ ਲਾਈਟ ਚਲੀ ਗਈ ਸੀਗੀ। ਲਾਈਟ ਨਾ ਮੈਨੂੰ ਲੱਗਦਾ ਵੀ
ਤੇਰਾ ਭੈਣ ਦਾ ਅੰਦਰ ਦਾ ਕਹਿੰਦਾ ਖਾਲ ਤੇ ਆਈ ਧਰ ਜਾ ਝੂਠਾ।
ਅੱਠ ਸਾਢੇ ਅੱਠ ਵਜੇ ਬਾਗੀ ਹੋਣੀ ਅਤੇ ਕੁਛ ਕੱਪੜੇ ਮੈਂ ਲੇਟ ਪਾਏ ਸੀ ਮਸ਼ੀਨ 'ਚ।
ਡਿੱਗੂ ਟੱਟੀ ਨਾਲ।
ਕਈ ਵਾਰ ਤਾਂ ਮੈਂ ਨਾ ਸੁਨੇਹੀ ਪਾ ਦਿੰਦੀ ਹੁੰਦੀ ਹਾਂ ਪੰਜ ਸਾਢੇ ਪੰਜ ਵਜੇ।
ਹਾਂ ਹੈ।
ਬਸ ਹੁਣ ਪਾਣੀ ਗਰਮ ਕਰਨੇ ਕਰਕੇ ਹੈ ਨਾ ਵੀ
ਖਾ ਕੇ ਮਾਰ ਕੇ
ਗਰਮ ਅੱਗ ਮੈਂ ਫੇਰ ਥੋੜ੍ਹਾ ਜਿਹਾ ਲੇਟ ਮਚਾਉਂਦੀ ਹਾਂ, ਗੋਹਾ ਗੋਹਾ ਸਿੱਟ ਕੇ ਪਸ਼ੂਆਂ ਦਾ ਨਿਬੇੜ ਕੇ, ਤਾਂ ਕਰਕੇ ਫਿਰ ਪਾਣੀ ਗਰਮ ਪਾਉਣਾ ਹੁੰਦਾ ਹੁਣ ਮਸ਼ੀਨ 'ਚ, ਅਤੇ ਵੀ ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਜਾਂਦੇ ਆ ਕੱਪੜੇ ਪਾਉਣ ਨੂੰ ਮਸ਼ੀਨ 'ਚ। ਜਦੋਂ ਆਪਾਂ ਠੰਡੇ ਪਾਣੀ ਇਹ ਪਾਉਣਾ ਹੁੰਦਾ ਸੀ ਗਰਮੀਆਂ 'ਚ, ਉਦੋਂ ਮੈਂ ਬਸ ਚਾਹ ਪੀਣ ਸਾਰ ਉਹਦੀ ਸੁਨੇਹਾ ਪਾ ਦਿੰਦੀ ਸੀ ਕੱਪੜੇ।
ਚੱਲ ਕੇ ਦੇਖੀ ਪਿਆ ਨਹੀਂ। ਮੈਂ ਕਿ ਮੈਂ ਥੋੜੀ ਦੇਖਣ ਲੱਗ
ਕੱਪੜੇ ਮੈਂ ਧੋਂਦੀ ਸੁਨੇਹਾ ਹੀ ਹੁੰਦੀ ਹੈਗੀ ਹਰੇਕ ਰੁੱਤੀ ਵੀ। ਗਰਮੀਆਂ 'ਚ ਵੀ ਮੈਂ ਸਵੇਰੇ ਉੱਠ ਕੇ ਕੱਪੜੇ ਪਾ ਦਿੰਦੀ ਸੀਗੀ, ਫਿਰ ਜਦੋਂ ਨੂੰ ਆਪਾਂ ਹੈ ਨਾ ਸਾਰਾ ਕੰਮ ਧੰਦਾ ਨਿਬੇੜਦੇ ਆਂਗੇ, ਉਦੋਂ ਨੂੰ ਕੱਪੜੇ ਧੋਤੇ ਜਾਂਦੇ ਆ।
ਮੈਂ ਕਿਹਾ ਉਹ ਲਾ ਕੇ ਜੱਸੂ ਕਹਿੰਦਾ ਨਹੀਂ ਆਪੇ ਕੰਜਰ ਲਿਆ ਕੇ ਬੈਠ ਕੇ
ਵਿੱਚ ਦੀ ਕੱਢੇ ਤਾਂ ਜਾਂਦੇ ਨੇਗੇ, ਕੱਢ ਦਿੰਦੇ ਹਾਂ, ਵਿੱਚ ਦੂਜੇ ਹੋਰ ਪਾ ਦਿੰਦੇ ਹਾਂ ਅਤੇ ਸਾਰੇ ਇਕੱਠੇ ਫਿਰ ਸੁਕਾਏ ਜਾਂਦੇ ਨੇਗੇ।
ਮੈਂ ਕਿਹਾ ਅੱਜ ਰੱਖ ਲਾਂਗੇ ਇਹਨਾਂ ਨੂੰ ਕਿੰਨੇ ਪਿਆਰ ਲੱਗੀ। ਪਾਪਾ ਕਹਿੰਦਾ ਕਹਿੰਦਾ ਉਹ ਘਿਓ ਪਾ ਦਿਓ, ਕਹਿੰਦਾ ਪੰਜ ਕੁ
ਅਤੇ ਮੈਂ ਇੱਥੇ ਲੱਗ ਗਈ ਸੀਗੀ, ਹੁਣ ਇੱਕ ਵੱਜ ਗਿਆ ਸੀਗਾ।
ਅੱਜ ਦੇਸੀ।
ਇਹ ਮੇਰੇ ਨਾਲ ਐਂ ਬਣੀ ਸੀਗੀ ਵੀ ਨਾ, ਮੈਂ ਕਿਹਾ ਚੱਲ ਵੀ ਆ ਜੂਗੀ ਲਾਈਟ, ਆ ਜੂਗੀ। ਕੁਛ ਜਿਹੜੇ ਕੱਢੇ ਪਏ ਸੀਗੇ, ਨਹੀਂ ਪਏ ਸੀਗੇ, ਸਾਰੇ ਕੱਪੜੇ ਧੋ ਲੂੰਗੀ। ਕੱਪੜੇ ਹੀ ਮੇਰੇ ਜ਼ਿਆਦੇ ਹੋ ਗਏ ਸੀ, ਹਜੇ ਮੇਰੇ ਪਿੱਛੇ ਜਿਹੀ ਢੇਰੀ ਪਈ ਹੈ ਸਾਰੇ ਧੋਣ ਵਾਲਿਆਂ ਦੀ ਸੀਗੀ। ਕੁਛ ਮਸ਼ੀਨ 'ਚ ਹੀ ਪਏ ਸੀ, ਕੁਛ ਕੱਢੇ ਪਏ ਸੀ, ਅਤੇ ਫਿਰ ਮੈਂ ਮਸ਼ੀਨ ਵਾਲੇ ਵੀ ਕੱਢ ਲਏ ਵੀ ਹੁਣ ਤਾਂ ਨਹੀਂ ਲਾਈਟ ਆਉਂਦੀ ਹੈਗੀ ਮੈਂ ਕਿਹਾ।
ਬਸ ਉਹ ਦਿਖਾਣੇ।
ਅਤੇ ਤਾਂ ਕਰਕੇ ਆਪਣੇ ਪਾਣੀ ਵੀ ਨਹੀਂ ਸੀਗਾ ਅੱਜ। ਫਿਰ ਇੱਧਰ ਜਿਹੜੀ ਬਾਥਰੂਮ ਵਾਲੀ ਟੈਂਕੀ ਆ, ਉਹ 'ਚ ਪਾਣੀ ਮੈਂ ਕਿਹਾ ਵੀ ਉਹ 'ਚੋਂ ਕੱਢੂੰਗੀ ਤਾਂ ਪਾਣੀ ਘਟੂਗਾ। ਪਾਣੀ ਆਪਣੇ ਤਾਂ ਨਹੀਂ ਸੀਗਾ, ਇਨਵੈਟਰ ਆਪਣਾ ਖਰਾਬ ਹੋ ਗਿਆ, ਪਤਾ ਨਹੀਂ ਕੀ ਹੋ ਗਿਆ ਸੀ ਉਹਨੂੰ, ਲਾਈਟ ਨਹੀਂ ਸੀਗੀ ਆਉਂਦੀ ਉਹਦੇ ਵਿੱਚ। ਨਹੀਂ ਆਪਾਂ ਵੀ ਟੂਲੂ ਪੰਪ ਤਾਂ ਚਲਾ ਹੀ ਲੈਂਦੇ ਹੁੰਦੇ ਹਾਂ ਟੂਟੀ ਤਾਂ, ਜੇ ਲਾਈਟ ਨਾ ਹੋਵੇ, ਤਾਂ ਕਰਕੇ ਟੂਟੀ ਵੀ ਨਹੀਂ ਚਲਾ ਸਕੇ ਸੀਗੇ। ਪਾਣੀ ਵੀ ਨਹੀਂ ਆਇਆ ਸੀ ਅਤੇ ਲਾਈਟ ਵੀ ਨਹੀਂ ਸੀ। ਅਤੇ ਫਿਰ ਇੱਧਰਲੇ ਆਪਣੇ ਰਸੋਈ ਵਾਲੀ ਟੈਂਕੀ 'ਚ ਪਾਣੀ ਵੱਧ ਹੁੰਦਾ ਹੈਗਾ, ਇਹ ਤਾਂ ਆਪਾਂ ਇਕੱਲੇ ਭਾਂਡੇ ਹੀ ਮਾਂਜਦੇ ਹੁੰਦੇ ਹਾਂ, ਘੱਟ ਵਰਤਦੇ ਹਾਂ ਪਾਣੀ। ਫਿਰ ਮੈਂ ਅੱਜ ਇੱਧਰੋਂ ਹੀ ਪਾਣੀ ਕੱਢ ਕੇ ਕੱਪੜੇ ਨਿਚੋੜ ਕੇ ਸੁੱਕਣੇ ਪਾਏ ਅਤੇ ਬਸ ਐਂ ਨਿਚੋੜ ਕੇ ਸੁੱਕਣੇ ਪਾਏ ਸੀ ਕੋਠੇ 'ਤੇ।
ਸੁਕਾਉਣ ਨੂੰ ਵੀ ਲਾਈਟ ਹੈ ਨਹੀਂ ਸੀ। ਅਤੇ ਫਿਰ ਮੈਂ ਉਡੀਕ ਉਡੂਕ ਕੇ ਇੱਕ ਡੇਢ ਵਜੇ ਸੁੱਕਣੇ ਪਾਏ ਇਹ ਕੱਪੜੇ। ਵੀ ਉਨਾ ਚਿਰ ਕੋਈ ਕੰਮ ਜਿਹਾ ਨਹੀਂ ਔੜਦਾ ਸੀ ਵੀ ਜਿੰਨਾ ਚਿਰ ਇਹ ਵਿਚਾਲੇ ਜਿਹੇ ਪਏ ਨੇ। ਜੇ ਆਪਾਂ ਹੁਣ ਇੱਕ ਕੰਮ ਹੈ ਨਾ ਕੱਪੜਿਆਂ ਦਾ ਨਿਬੜ ਜੇ ਤਾਂ ਐਂ ਹੋ ਜਾਂਦਾ ਵੀ ਚੱਲ ਆਪਣੇ ਕੰਮ ਨਿਬੜ ਗਏ। ਬਸ ਨਿਗਾਹ ਇੱਧਰ ਹੀ ਵੱਜਦੀ ਸੀਗੀ, ਹੋਰ ਕੰਮ ਨੂੰ ਹੱਥ ਹੀ ਨਹੀਂ ਪੈਂਦਾ ਸੀਗਾ। ਬਸ ਇੱਧਰ ਝਾਕਦੇ ਝਾਕਦੇ ਜੇ ਕੰਮ ਮੈਂ ਸਾਰੇ ਨਿਬੇੜ ਲਏ ਸੀ। ਬਾਕੀ ਦਸ ਮਿੰਟ ਆਰਾਮ ਵੀ ਕਰ ਲਿਆ ਮੈਂ, ਪੈ ਗਈ ਕੰਮ ਜਿਹਾ ਕਰਕੇ ਵੀ ਚੱਲ ਆ ਜੂਗੀ ਲਾਈਟ, ਫਿਰ ਵੀ ਨਹੀਂ ਆਈ। ਮੈਂ ਕਿਹਾ ਆਥਣ ਤੱਕ ਫਿਰ ਜਮੀ ਹੱਥ ਨੇ ਵੀ ਇਹ ਸੁੱਕਣੇ ਵੀ ਨਹੀਂ ਹੈਗੇ, ਹੁਣ ਕਿਹੜਾ ਆਊ ਇੱਦੂ ਬਾਅਦ ਤਾਂ ਹੁਣ ਮੈਂ ਧੋਂਦੀ ਨਹੀਂ। ਜੇ ਲਾਈਟ ਆ ਗਈ ਮੈਨੂੰ ਐਂ ਸੀ ਵੀ ਤਾਂ ਵੀ ਨਹੀਂ ਧੋਂਦੀ ਹੁਣ ਮੈਂ ਜਿਹੜੇ ਰਹਿ ਗਏ। ਅਤੇ ਫਿਰ ਮੈਂ ਅੱਕ ਕੇ ਨਾ ਐਈਂ ਸੁੱਕਣੇ ਪਾਏ ਜਿਹੜੇ ਹੈਗੇ ਸੀ, ਬਾਕੀ ਐਈਂ ਚੱਕ ਕੇ ਰੱਖ ਤੇ ਹਾਰ ਕੇ ਮਸ਼ੀਨ ਦਾ ਪਾਣੀ ਕੱਢਤਾ। ਫਿਰ ਮੈਂ ਅਗਲੇ ਦਿਨ ਧੋਤੇ। ਅਤੇ ਕਦੇ ਕਦੇ ਤਾਂ ਐਈਂ ਹੁੰਦਾ ਬਸ, ਨਾ ਅੱਜ ਪਾਣੀ ਨਾ ਲਾਈਟ, ਅਤੇ ਪਾਣੀ ਅਤੇ ਲਾਈਟ ਦੀ ਆਪਣੀ ਜ਼ਿੰਦਗੀ ਚੱਲਦੀ ਹੈਗੀ। ਲਾਈਟ ਅਤੇ ਪਾਣੀ ਤੋਂ ਬਿਨਾਂ ਕੁਛ ਨਹੀਂ ਹੈਗਾ। ਅੱਜ ਸਾਡੇ ਇਹ ਦੋਨੇ ਚੀਜ਼ਾਂ ਹੀ ਨਹੀਂ ਸੀਗੀਆਂ। ਅਤੇ ਫਿਰ ਕੱਪੜਿਆਂ ਦਾ ਕੰਮ ਨਿਬੇੜਨ ਤੋਂ ਬਾਅਦ ਫਿਰ ਮੈਂ ਨਹਾਤੀ। ਫਿਰ ਮੈਨੂੰ ਇਹੀ ਸੀਗਾ ਵੀ ਨਾ ਹੁਣ ਪਾਣੀ ਗਰਮ ਪਿਆ ਹੈਗਾ, ਵੀ ਕੱਪੜੇ ਸੁੱਕਣੇ ਪਾਉਂਗੀ ਤਾਂ ਨਹਾ ਲੂੰਗੀ, ਓਨਾ ਚਿਰ ਫਿਰ ਕੰਮ ਨਹੀਂ ਨਿਬੜਦਾ। ਜੇ ਲੀੜੇ ਕੱਪੜੇ ਦਾ ਨਿਬੜਿਆ ਹੋਵੇ ਫਿਰ ਨਹਾਉਣ ਦਾ ਵੀ ਆਰ ਜਿਹਾ ਆ ਜਾਂਦਾ ਹੈਗਾ ਵੀ ਚੱਲ ਆਪਣੇ ਕੰਮ ਸਾਰੇ ਨਿਬੜ ਗਏ। ਇੱਥੇ ਮੈਂ ਲੱਗ ਗਈ ਸੀ ਆਪਦਾ ਨਹਾਉਣ ਵਾਲਾ ਪਾਣੀ ਪਾਉਣ। ਬਸ ਇਸੇ ਕਰਕੇ ਅੱਜ ਨਹਾਉਣ ਧੋਣ ਨੂੰ ਵੀ ਲੇਟ ਹੋ ਗਏ, ਨਹੀਂ ਤਾਂ ਗਿਆਰਾਂ ਸਾਢੇ ਗਿਆਰਾਂ ਦੇ ਟਾਈਮ ਨਾਲ ਕੰਮ ਬਣ ਜਾਂਦੇ ਨੇ। ਕੰਮ ਧੰਦਾ ਕਰਕੇ ਆਪਾਂ ਨਹਾ ਲੈਂਦੇ ਹੁੰਦੇ ਹਾਂ। ਬਸ ਝਾਕ 'ਚ ਕੋਈ ਕੰਮ ਵੀ ਨਹੀਂ ਕਰਿਆ ਗਿਆ ਹੈਗਾ। ਲਾਈਟ 'ਤੇ ਪਾਣੀ ਤੋਂ ਬਿਨਾਂ ਕੁਛ ਨਹੀਂ ਹੈਗਾ। ਲਾਈਟ ਨਾਲ ਹੀ ਪਾਣੀ ਆਉਂਦਾ ਹੈਗਾ ਜੀ। ਮੱਛੀ ਮੋਟਰ ਆਪਣੇ ਹੈ ਨਹੀਂ ਗੀ, ਟੂਟੀ ਦੇ ਪਾਣੀ ਵਰਤਦੇ ਹੁੰਦੇ ਹਾਂ ਇਕੱਲਾ। ਇੱਕ ਬੈਗ ਖਾ ਕੇ ਬੈਠੇ ਬੈਠੇ, ਉਹ ਵੀ ਹੋਰ ਮੰਗਦੀ ਆ ਹੁਣ।
ਰੰਗ ਰੰਗ ਵਧੀਆ ਜਿਹਾ ਕਰ ਲੈ ਤੂੰ।
ਜੁੜੇ ਜਿਹੇ ਨੇ ਆਹ ਲੈ ਦੋ ਮੈਥੋਂ ਟੁੱਟਦੇ ਨਹੀਂ, ਤੋੜ
ਉਹ ਲਾਇਆ ਕਰ ਬਈ, ਰੰਗ ਤਾਂ ਕਾਲਾ ਹੋ ਜਾਏਗਾ ਤੂੰ ਸੱਚੀ।
ਤੋੜਦਾ ਲੈ।
ਲੈ।
ਖਾ ਲਓ ਜੀ ਚੌਲਾਂ ਵਾਲੇ ਪਾਪੜ। ਆਹ ਦੇਖੋ, ਲੱਗ ਗਈ ਨਾ ਭੌਂਕਣ। ਰੂਬੀ ਨਾ ਸਾਡੀ ਇੰਨੇ ਖਾਂਦੀ ਹੈ ਇਹ, ਭਾਵੇਂ ਇਹਨੂੰ ਬੈਠੀ ਨੂੰ ਪੈਕਟ ਪਾ ਦੇ ਇੱਕ, ਉਹ ਵੀ ਖਾ ਜੂਗੀ। ਐਤਕੀ ਦੇ ਸੀਜ਼ਨ 'ਚ ਪਹਿਲੀ ਵਾਰ ਲਿਆਂਦੇ ਨੇ ਅੱਜ। ਅਸੀਂ ਕੱਲ੍ਹ ਗਏ ਸੀ ਦਵਾਈ ਲੈਣ, ਉੱਥੋਂ ਲੈ ਲਏ ਸੀ ਦੋ ਪੈਕਟ ਜਿਹੇ ਛੋਟੇ ਛੋਟੇ ਜਿਹੇ। ਹੁਣ ਤਾਂ ਐਡੇ ਛੋਟੇ ਛੋਟੇ ਟੁਕੜੇ ਜਿਹੇ ਆਉਣ ਲੱਗ ਗਏ। ਪਹਿਲਾਂ ਵੱਡੇ ਵੱਡੇ ਆਉਂਦੇ ਹੁੰਦੇ ਨਾ ਗਿੱਠ ਗਿੱਠ ਦੇ ਪਾਪੜ, ਜਦੋਂ ਅਸੀਂ ਛੋਟੇ ਛੋਟੇ ਹੁੰਦੇ, ਇੱਕ ਰੁਪਈਏ ਦਾ ਇੱਕ ਹੁੰਦਾ ਨਾਲੇ ਉਹ। ਕਿੰਨੇ ਸੋਹਣੇ ਹੁੰਦੇ ਸੀ ਵੱਡੇ ਵੱਡੇ। ਅਤੇ ਸਾਡੀ ਰੂਬੀ ਨਾ ਬਾਹਲੇ ਖਾਂਦੀ ਹੈਗੀ, ਤਾਂ ਮੈਂ ਇਹਨੂੰ ਕਿੰਨੀ ਪਾ ਦਈਏ ਅਸੀਂ ਖਾਓ ਜੀ। ਹੁਣ ਮੈਂ ਇੱਕ ਕੋਠੇ 'ਤੇ ਬੈਠੀ ਨੂੰ ਪਾਇਆ ਸੀ, ਹੁਣ ਭੌਂਕੀ ਜਾਂਦੀ ਹੈਗੀ ਵੀ ਮੈਨੂੰ ਹੋਰ ਪਾ ਕੇ ਜਾ। ਦਿਸਦੀ ਨਹੀਂ ਇੱਥੋਂ ਤੱਕ ਕਿਸੇ ਹਿਸਾਬ ਨਾਲ। ਰੌਲਾ ਪਾਈ ਜਾਂਦੇ ਵੀ ਆਪ ਖਾਈ ਜਾਂਦੇ, ਮੈਨੂੰ ਪਾਓ, ਬਾਹਲੇ ਖਾਂਦੀ ਹੈ। ਹਾਂ, ਹੋਰ ਭਾਰੀ ਬਣ ਗਈ ਰੂਬੀ ਤਾਂ। ਫਿਰ ਭਾਵੇਂ ਉਹ ਥੱਲੇ ਆ ਗਈ, ਚੜਾਈ ਜਾਂਦਾ ਮੈਨੂੰ ਦੇ ਕੋਠੇ ਤੇ। ਹਾਂ, ਇੱਕ ਪਾ ਕੇ ਰੀਸ ਲੱਗ ਗਈ ਇਹਨੂੰ ਤਾਂ ਹੁਣ।
ਬਾਈ।
ਪਿਛਲੇ ਸਾਲਾਂ ਜਦੋਂ ਅਸੀਂ ਬੁਢਲਾਡੇ ਮਾਨਸਾ ਜਾਂਦੇ ਹਾਂ ਨਾ, ਸ਼ਹਿਰ ਜਾਂਦੇ ਸਿਆਲੋ ਸਿਆਲ, ਜੇ ਆਪ ਨੂੰ ਕੋਈ ਹੋਰ ਚੀਜ਼ ਲਿਆਉਂਦੇ ਅਸੀਂ ਖਾਣ ਨੂੰ, ਇਹਦੇ ਵਾਸਤੇ ਫਿਰ ਵੀ ਇੱਕ ਪੈਕਟ ਪਾਪੜਾਂ ਦਾ ਜ਼ਰੂਰ ਲੈਣਾ ਹੁੰਦਾ ਸੀਗਾ। ਇਹਦਾ ਅੱਡ ਰੱਖਦੇ ਸੀ ਵੀ ਇਹਨੂੰ ਰੋਜ਼ ਇੱਕ ਦੋ ਪਾਪੜ ਪਾਉਂਦੇ। ਜਮੀ ਗਿੱਜ ਗਈ ਸੀ ਇਹ ਪੂਰੀ। ਐਤਕੀ ਲੈ ਮੇਰੇ ਅੱਜ ਯਾਦ ਆਇਆ ਵੀ ਇਹ ਖਾਂਦੀ ਹੁੰਦੀ ਸੀ, ਤਾਂ ਕਰਕੇ ਮੈਂ ਕਿਹਾ ਮੈਨੂੰ ਦੇਖ ਕੇ ਰੌਲਾ ਕਾਹਤੋਂ ਪਾਉਂਦੀ, ਫਿਰ ਮੈਂ ਇੱਕ ਪਾਇਆ ਹੀ, ਹੁਣ ਹੋਰ ਮੰਗਦੀ ਆ। ਮੱਖੀਆਂ ਵੀ ਨਾਲ ਦੀ ਨਾਲ ਆ ਗਈਆਂ। ਇੱਥੇ ਟਾਈਮ ਹੋ ਗਿਆ ਸੀਗਾ ਚਾਰ ਕੁ ਵਜੇ ਦਾ। ਇਹ ਮੈਂ ਮਾਂਜਦੀ ਸੀਗੀ ਚਾਹ ਵਾਲੇ ਭਾਂਡੇ। ਨਹੀਂ ਬਸ ਮੈਂ ਛੇਤੀ ਨਹੀਂ ਮਾਂਜਦੀ ਹੁੰਦੀ ਚਾਹ ਤਾਂ, ਆਪਾਂ ਦੋ ਕੁ ਵਜੇ ਬਣਾ ਲੈਂਦੇ ਹੁੰਦੇ ਹਾਂ। ਫਿਰ ਐਂ ਹੋ ਜਾਂਦਾ ਵੀ ਮਗਰੋਂ ਵੀ ਚਾਹ ਥਰਮੋਸ 'ਚ ਪਈ ਹੁੰਦੀ ਹੈਗੀ, ਕੋਈ ਪੀ ਲੈਂਦਾ ਗਾ, ਵੀ ਇਕੱਠੀ ਮਾਂਜੇ ਜਾਂਦੇ ਨੇ। ਫਿਰ ਹਰਮਨ ਆਪਣੀ ਲੇਟ ਆਉਂਦੀ ਹੈਗੀ, ਫਿਰ ਉਹ ਪੀਂਦੀ ਹੈ ਚਾਹ, ਉਹ ਤਿੰਨ ਸਾਢੇ ਤਿੰਨ ਵਜੇ ਆਉਂਦੀ ਹੈਗੀ। ਫਿਰ ਇੱਥੇ ਮੈਂ ਸਾਰੇ ਇਕੱਠੇ ਹੀ ਮਾਂਜਦੇ ਸੀਗੇ ਚਾਹ ਵਾਲੇ ਭਾਂਡੇ। ਬਸ ਜੀ, ਰੈਸਟ ਤਾਂ ਹੈ ਹੀ ਨਹੀਂ ਜ਼ਿੰਦਗੀ ਨੂੰ, ਬੰਦੇ ਦੀ ਨੂੰ, ਜਿਹੜਾ ਜੱਗ 'ਤੇ ਆ ਗਿਆ। ਸਵੇਰ ਵਾਲੇ ਕੰਮ ਨਿਬੇੜ ਕੇ ਸ਼ਾਮ ਦੀ, ਬਾਕੀ ਹੁਣ ਦਿਨ ਬਹੁਤ ਛੋਟੇ ਹੋ ਗਏ। ਬਾਰਾਂ ਇੱਕ ਵਜੇ ਕੰਮ, ਬਾਰਾਂ ਵਜੇ ਊਂ ਨਿਬੜਦੇ ਨੇ, ਫਿਰ ਸ਼ਾਮ ਵਾਲੇ ਚੱਲ ਪੈਂਦੇ ਨੇ।
ਲਓ ਜੀ, ਟਾਈਮ ਪੌਣੇ ਪੰਜ ਦਾ ਹੋ ਗਿਆ। ਮੈਂ ਧਰੇ ਸੀਗੇ ਆਲੂ ਉਬਲਣੇ,
ਮੰਮੀ ਕੱਲੂ ਮੇਰਾ।
ਖਾ ਲਿਓ, ਵੱਧ ਪਾਏ ਸੀ ਮੈਂ ਤਾਂ।
ਦੋ ਮੇਰੇ।
ਹਾਂ, ਤੂੰ ਸਾਰੀ ਖਾ ਲਈ, ਸਬਜ਼ੀ ਨਾ ਬਣਾਵਾਂ ਫਿਰ।
ਲੈ ਦੇ ਦੇ। ਮੈਂ ਪੈਰ ਦੁਖਦਾ, ਦੋ ਤਿੰਨ ਦੇ ਦੇ, ਹਟ ਜੂਗਾ।
ਪੈਰ ਹਟ ਕੇ ਫਿਰ ਉਹ ਆਲੂਆਂ ਨਾਲ।
ਹਾਂ, ਤੱਤਾ ਪਾਣੀ ਪਾ ਦੇ ਸੀ ਆਹ ਵਾਲਾ।
ਹਾਂ, ਇੱਥੇ ਦੇ ਲਾ ਪਤੀਲੀ ਵਾਲੇ ਪਾਣੀ ਚ। ਤੇ ਅੱਜ ਬਣਾ ਸਬਜ਼ੀ ਬਣਾਵਾਂਗੇ ਆਪਾਂ ਉਬਲਵੇਂ ਆਲੂਆਂ ਦੀ। ਬਹੁਤ ਟਾਈਮ ਹੋ ਗਿਆ ਆਲੂ ਉਬਲਵੇਂ ਆਲੂਆਂ ਦੀ ਸਬਜ਼ੀ ਬਣਾਈ ਨਹੀਂ ਕਦੇ। ਸਾਗ ਜਿਹਾ ਖਾਂਦੇ ਨੂੰ ਹੋ ਗਏ ਕਈ ਦਿਨ, ਜੀ ਅੱਕ ਗਿਆ ਸਾਗ ਤੋਂ। ਧਨੀਆ ਤੇ ਆਦਾ ਪਾ ਕੇ ਬਣਾਵਾਂਗੇ ਉਬਲਵੇਂ ਆਲੂ। ਲੱਕੜ ਵੇਖ ਕਿੱਡੀ ਮੋਟੀ ਲਈ ਆ ਮੈਂ, ਖੋਆ ਕੱਢਣਾ ਹੁੰਦਾ। ਪਾਣੀ ਪਾ ਲਿਆ ਮੈਂ ਚ ਠੰਡਾ। ਪਾਟ ਗਿਆ ਆਲੂ ਖਾਸੀ ਆ, ਲੱਕੜ ਦੀ ਅੱਗ ਬਾਹਲੀ ਹੋ ਗਈ, ਬਾਹਲੇ ਰਿੱਝ ਗਏ ਆਲੂ ਮੈਨੂੰ ਲੱਗਦਾ। ਮੈਨੂੰ ਐਸੀ ਵੱਡੇ ਵੱਡੇ ਜਿਹੇ ਨੇ, ਮੈਂ ਕਿਹਾ ਕਿਤੇ ਨਾ ਉਬਲਣ, ਮੈਂ ਲੱਕੜ ਜੀ ਲਾਤੀ। ਲੋ ਜੀ, ਆਪਾਂ ਸਬਜ਼ੀ ਧਰਾਂਗੇ ਹੁਣ ਆਲੂ ਛਿੱਲ ਕੇ। ਹਰਮਨ, ਆਲੂ ਛਿੱਲਿਆ ਦੀ ਮੇਰੇ ਨਾਲ।
ਲਾਨੀ।
ਜੇ ਖਾਣਾ ਹੈ ਨਾ, ਆਹ ਚੱਕ ਲਿਆਓ।
ਹਮ,
ਤੈਂ ਮਾਰਦੀ ਚੁੰਨੀਆਂ ਦੀ ਮਾਰਦੇ, ਕੋਠੇ ਦੇ ਵੀ ਕੱਪੜੇ ਪਏ ਨੇ, ਉਹ ਤਾਂ ਉਹਨਾਂ ਦੇ ਨਹੀਂ ਮਾਰ ਸਕਦੇ।
ਹਾਂ। ਨਹੀਂ, ਉਹਨਾਂ ਦੀ ਨੀ ਮੈਂ ਮਾਰ ਸਕਦੀ।
ਉਹ ਤਾਂ ਅੱਜ ਮਸ਼ੀਨ 'ਚ ਸੁਕਾ ਕੇ ਵੀ ਨਹੀਂ ਪਾਏ, ਪਾਏ ਵੀ ਉਹਨੇ ਲਾਈਟ ਨਹੀਂ ਸੀ ਅੱਜ, ਪਤਾ ਸੁੱਕੇ ਨਾ ਹੋਣ।
ਮੈਨੂੰ ਤਾਂ ਦੇ ਦੇ।
ਜੇ ਸੁੱਕੇ ਨਾ ਹੋਣ, ਮੈਂ ਲਾਹੀ ਨਾ ਉਹਨਾਂ ਨੂੰ, ਚੰਗਾ ਪਏ ਰਹਿਣ ਦੇ, ਸਵੇਰੇ ਧੁੱਪ ਲੱਗ ਜੂਗੀ ਘੱਟ।
ਤੂੰ ਲੱਗ ਮੈਨੂੰ ਤਾਂ ਦੇ ਦੇ।
ਮੈਂ ਕਿਹੜਾ ਲਾਉਂਦੀ ਨਹੀਂ ਅੱਜ।
ਕੌਲੀ 'ਚ ਪਾ ਖਾਏਗਾ? ਕੌਲੀ ਲਿਆ ਤੇ ਨੂਣ ਚੱਕ ਲਿਆ, ਉਹ ਚੱਕ ਲਈ ਨੂਣ ਦਾ ਨਹੀਂ ਚਾਹੇ।
ਮੈਂ ਨੂਨ ਤਾਂ ਲਿਆਈ।
ਇੱਕ ਇੱਕ ਆਲੂ ਖਾ ਲਓ ਬਸ,
ਦੋ ਮੰਮੀ ਹੈ ਜਾ ਬਣ ਜੂ ਤੇਰੇ।
ਜ਼ਿਆਦਾ ਰਿੱਝ ਗਏ ਆਲੂ। ਆਹ ਸ਼ੌਲ ਜਿਹੀ ਦੀ ਮਾਰ ਦੇ।
ਇਹ ਮੈਂ ਲਾਉਂਗੀ।
ਹਾਂ, ਇਹ ਲੈ ਲਿਆ ਕਰ ਤੂੰ ਹੌਲਾ ਜੇ ਮੇਰੇ ਉੱਤੋਂ ਲਾ ਲੈਣੀ ਹੈ ਭਾਰੀ ਸ਼ੌਲ।
ਕੌਲੀ ਲੈ ਕੇ ਦੇਵਾਂ?
ਇੱਥੇ ਟਾਈਮ ਹੋ ਗਿਆ ਸੀਗਾ ਸਵਾ ਕੁ ਪੰਜ ਦਾ। ਅੱਜ ਬਸ ਰੋਟੀ ਵਧੀਆ ਮੈਂ ਟਾਈਮ ਨਾਲ ਹੀ ਲੱਗ ਗਈ ਸੀਗੀ। ਚੁੱਲ੍ਹੇ 'ਤੇ ਸਗੋਂ ਨਾ ਕੰਮ ਕੰਮ ਛੇਤੀ ਬਣ ਜਾਣਗਾ, ਕਿਉਂ ਲੱਕੜ ਲੱਗੀ ਹੋਈ ਸੀਗੀ, ਛੇਤੀ ਦਾਲ ਬਣ ਗਈ ਅਤੇ ਪਹਿਲਾਂ ਛੇਤੀ ਆਲੂ ਉਬਲ ਗਏ ਸੀਗੇ। ਮਗਰ ਦੀ ਮਗਰ ਮੈਂ ਦਾਲ ਧਰਤੀ ਅਤੇ ਬਣਦੇ ਬਣਦੇ ਆਟਾ ਗੁੰਨ ਲਿਆ ਅਤੇ ਰੋਟੀ ਲੱਗ ਗਈ ਸੀਗੀ ਮੈਂ। ਇੱਥੇ ਜੋਤ ਸੇਕਦਾ ਸੀਗਾ। ਸ਼ਰਟ ਇਹ ਲਾ ਆਂਦਾ ਗਾ ਵਰਦੀ ਵਾਲੀ ਸਕੂਲੋਂ ਆ ਕੇ। ਜੇ ਬਾਹਰ ਨਾ ਇਹਨੇ ਜਾਣਾ ਹੋਏ ਫਿਰ ਬਸ ਇਹੀ ਰੱਖਦਾ ਹੈਗਾ ਹੇਠਾਂ ਵਾਲੀ ਇਕੱਲੀ ਸ਼ਰਟ, ਅੱਧੀ ਬਾਂਹ ਵਾਲੀ ਸਕਿਨ ਟਾਈਟ ਜੀ। ਅਤੇ ਫਿਰ ਬਸ ਕਹਿੰਦਾ ਮੈਨੂੰ ਠੰਡ ਲੱਗਦੀ ਹੈਗੀ। ਇਹ ਅੰਦਰੋਂ ਉੱਠ ਕੇ ਆਇਆ ਸੀਗਾ।
ਬਸ ਹੁਣ ਐਂ ਕਰਿਆ ਕਰਨਗੇ, ਉਹ ਕਿਹਾ ਕਰੂ ਮੈਂ ਬੈਠਣਾ ਚੁੱਲ੍ਹੇ ਮੂਹਰੇ, ਉਹ ਕਿਹਾ ਕਰੂ ਮੈਂ ਬੈਠਣਾ। ਮੈਨੂੰ ਲੱਗਦਾ ਸਭ ਦੀ ਇਹੀ ਹਾਲ ਹੁੰਦਾ ਗਾ ਸਰਦੀਆਂ 'ਚ। ਪਹਿਲਾਂ ਆਪਾਂ ਵੀ ਹੈ ਨਾ ਛੋਟੇ ਹੁੰਦੇ ਜਦੋਂ ਐਂ ਕਰਦੇ ਸੀਗੇ, ਜਦੋਂ ਆਪਣੀਆਂ ਮਾਵਾਂ ਚੁੱਲ੍ਹੇ 'ਚ ਅੱਗ ਮਚਾਉਂਦੀਆਂ, ਸਰਦੀਆਂ 'ਚ ਐਂ ਹੁੰਦਾ ਸੀਗਾ, ਚੁੱਲ੍ਹੇ ਮੂਹਰੇ ਬਹਿ ਕੇ ਰੋਟੀ ਸਵਾਦ ਲੱਗਦੀ। ਚੁੱਲ੍ਹੇ ਮੂਹਰੇ ਬੈਠਣ ਨੂੰ ਥਾਂ ਵੀ ਨਹੀਂ ਰਹਿੰਦਾ ਸੀਗਾ ਜਦੋਂ ਸਾਰੇ ਬਹਿ ਜਾਂਦੇ, ਜੋਤ ਸੇਕੀ ਜਾਂਦਾ ਸੀਗਾ। ਉਸ ਤੋਂ ਬਾਅਦ ਇੱਥੇ ਆ ਕੇ ਲੱਕੜ ਦੇ ਉੱਤੇ ਹਰਮਨ ਬੈਠ ਗਈ ਸੀਗੀ, ਕਹਿੰਦੀ ਮੈਂ ਵੀ ਸੇਕੂੰਗੀ। ਇੱਕ ਜਾਣਾ ਜੇ ਇਹਨਾਂ ਨੂੰ ਥਾਂ ਨਾ ਰਹੇ ਪਿੱਛੇ ਚੁੱਲ੍ਹੇ ਦੇ, ਖੂੰਜਾ ਜਿਹਾ ਆਪਣੇ ਖਾਲੀ ਹੈਗਾ, ਉੱਥੇ ਵੜ ਜਾਂਦਾ ਹੈਗਾ। ਮੈਂ ਕਿਹਾ ਵੀ ਹਜੇ ਤਾਂ ਇੰਨੀ ਠੰਡ ਵੀ ਨਹੀਂ ਹੋਈ ਵੀ ਤੁਸੀਂ ਤਾਂ ਚੁੱਲ੍ਹੇ ਮੂਹਰੇ ਘੁਸੜਨ ਵੀ ਲੱਗ ਗਏ। ਰੋਟੀ ਜਿਹੀ ਬਣਾਉਣੀ ਔਖੀ ਹੋ ਜਾਂਦੀ ਹੈ, ਫਿਰ ਡਿੱਕਾ ਜਿਹਾ ਲਾਈ ਜਾਂਦੇ ਨੇ, ਅੱਗ ਜਿਹੀ ਨਹੀਂ ਚੱਲਦੀ, ਫਿਰ ਹੱਥ ਜਿਹਾ ਨਹੀਂ ਫੁਰਦਾ ਹੈਗਾ। ਮੈਨੂੰ ਫਿਰ ਕਹਿ ਦਿੰਦਾ ਜੋਤ ਆਪ ਤਾਂ ਤੂੰ ਸੇਕੀ ਜਾਂਦੀ ਮੰਮੀ। ਮੈਨੂੰ ਆਖਿਆ ਵੀ ਤੂੰ ਰੋਟੀ ਬਣਾ ਲੈ ਅਤੇ ਤੂੰ ਸੇਕ ਲੈ, ਰੋਟੀ ਬਣਾਉਣੀ ਹੈ ਫਿਰ ਸੇਕੂੰਗੀ ਤਾਂ ਹੈਗੀ ਮੈਂ। ਲਓ ਜੀ, ਰੋਟੀ ਬਣਾ ਕੇ ਆਪਣਾ ਕੰਮ ਫਿਰ ਬਸ ਦੁੱਧ ਦਾ ਰਹਿ ਜਾਂਦਾ, ਉਹ ਆਪਾਂ ਗੈਸ 'ਤੇ ਹੀ ਕਰਦੇ ਹੁੰਦੇ ਹੈਗੇ। ਅਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂ ਕਿਸੇ ਹੋਰ ਵੀਡੀਓ ਨਾਲ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।